ਧੰਨ Baba Shri Chand Ji. Baba Shri Chand Ji ਧੂਣੀ ਲਗਾਈ ਬੈਠੇ ਸਨ। ਕੋਲ ਹੀ ਭਾਈ ਕਮਲੀਆ ਜੀ Baba Shri Chand Ji ਦੇ ਕੋਲ ਬੈਠੇ ਸਨ। ਇੱਕ ਦਿਨ Baba Shri Chand Ji ਨੂੰ ਭਾਈ ਕਮਲੀਆ ਜੀ ਨੇ ਕਿਹਾ ਕਿ ਮਹਾਰਾਜ, ਮੈਂ ਅੱਜ ਜਗਨਨਾਥਪੁਰੀ ਦੇ ਦਰਸ਼ਨ ਕਰਨਾ ਚਾਹੁੰਦਾ ਹਾਂ। Baba Shri Chand Ji ਮੁਸਕਰਾਏ ਅਤੇ ਬੋਲੇ ਕਿ ਹਰ ਜਗ੍ਹਾ ਦੇ ਉੱਪਰ, ਹਰ ਥਾਂ ਦੇ ਉੱਪਰ ਜਗਨਨਾਥ ਜੀ ਮੌਜੂਦ ਹਨ। ਭਾਈ ਕਮਲੀਆ ਜੀ ਨੇ ਕਿਹਾ ਕਿ ਹਾਂ, ਉਹ ਤਾਂ ਹਰ ਜਗ੍ਹਾ ਤੇ ਮੌਜੂਦ ਹਨ, ਪਰ ਫਿਰ ਵੀ ਮੈਂ ਉਹਨਾਂ ਦੇ ਮੰਦਰ ਵਿੱਚ ਜਾ ਕੇ ਦਰਸ਼ਨ ਕਰਨਾ ਚਾਹੁੰਦਾ ਹਾਂ। Baba Shri Chand Ji ਪਿਆਰ ਨਾਲ ਬੋਲੇ ਕਿ ਠੀਕ ਹੈ, ਜਿਵੇਂ ਤੁਹਾਡੀ ਇੱਛਾ। ਸਾਹਮਣੇ ਜੋ ਦਰਿਆ ਵਗ ਰਿਹਾ ਹੈ, ਉਸ ਵਿੱਚ ਛਾਲ ਮਾਰ ਦਿਓ। ਭਾਈ ਕਮਲੀਆ ਜੀ ਨੇ ਬਿਨਾਂ ਕਿਸੇ ਪ੍ਰਸ਼ਨ ਕੀਤੇ ਉਸ ਦਰਿਆ ਵਿੱਚ ਛਾਲ ਮਾਰ ਦਿੱਤੀ ਅਤੇ ਜਦੋਂ ਉਹ ਚੋਬੀ ਮਾਰ ਕੇ ਬਾਹਰ ਨਿਕਲੇ ਤਾਂ ਸਾਹਮਣੇ ਜਗਨਨਾਥਪੁਰੀ ਦਾ ਮੰਦਰ ਸੀ। ਸਾਹਮਣੇ ਹੀ Baba Shri Chand Ji ਧੂਣੀ ਲਗਾਈ ਬੈਠੇ ਸਨ ਅਤੇ ਭਾਈ ਕਮਲੀਆ ਜੀ ਉਹਨਾਂ ਨੂੰ ਦੇਖ ਕੇ ਬਹੁਤ ਖੁਸ਼ ਹੋਏ ਅਤੇ ਉਹਨਾਂ ਦੇ ਪੈਰਾਂ ਵਿੱਚ ਨਮਸਕਾਰ ਕਰਕੇ ਬੋਲੇ ਕਿ ਤੁਸੀਂ ਧੰਨ ਹੋ। Baba Shri Chand Ji ਮੁਸਕਰਾ ਕੇ ਬੋਲੇ ਕਿ ਕਰ ਲਓ ਜਗਨਨਾਥ ਜੀ ਦੇ ਦਰਸ਼ਨ। ਭਾਈ ਕਮਲੀਆ ਜੀ ਨੇ ਕਿਹਾ ਕਿ ਤੁਸੀਂ ਹੀ ਮੇਰੇ ਜਗਨਨਾਥ ਹੋ, ਤੁਸੀਂ ਹੀ ਮੇਰੇ ਸਭ ਕੁਝ ਹੋ। ਮੇਰੇ ਦਿਲ ਵਿੱਚ ਤੁਸੀਂ, ਅੱਖਾਂ ਵਿੱਚ ਤੁਸੀਂ, ਦਿਲ ਵਿੱਚ ਤੁਸੀਂ ਅਤੇ ਹਰ ਕਣ ਕਣ ਵਿੱਚ ਤੁਸੀਂ ਹੀ ਮੌਜੂਦ ਹੋ। ਤੁਸੀਂ ਹੀ ਮੇਰੇ ਜਗਨਨਾਥ ਅਤੇ ਤੁਸੀਂ ਹੀ ਮੇਰੇ ਭਗਵਾਨ ਹੋ। Baba Shri Chand Ji ਨੇ ਭਾਈ ਕਮਲੀਆ ਜੀ ਦੇ ਨਾਲ ਜਗਨਨਾਥ ਜੀ ਦੇ ਦਰਸ਼ਨ ਕੀਤੇ ਅਤੇ ਭਾਈ ਕਮਲੀਆ ਜੀ ਨੇ Baba Shri Chand Ji ਦੀ ਸੇਵਾ ਕੀਤੀ। ਇਹ ਹੁੰਦਾ ਹੈ ਵਿਸ਼ਵਾਸ। ਵਿਸ਼ਵਾਸ ਹੀ ਹੈ ਜੋ ਪਰਮਾਤਮਾ ਨੂੰ ਇਨਸਾਨ ਦੇ ਨੇੜੇ ਲੈ ਕੇ ਆਉਂਦਾ ਹੈ ਅਤੇ ਵਿਸ਼ਵਾਸ ਹੀ ਹੈ ਜੋ ਇਨਸਾਨ ਨੂੰ ਉਹ ਸਿਖਰਾਂ ਤੱਕ ਪਹੁੰਚਾ ਦਿੰਦਾ ਹੈ ਜੋ ਪਰਮਾਤਮਾ ਉਸ ਨੂੰ ਦੇਣਾ ਚਾਹੁੰਦਾ ਹੈ। ਪਰਮਾਤਮਾ ਜਿਸ ਦੇ ਨੇੜੇ ਹੈ, ਭਗਤ ਵੀ ਉਸ ਦੇ ਨੇੜੇ ਹੁੰਦੇ ਹਨ। ਧੰਨ ਧੰਨ Baba Shri Chand Ji ਮਹਾਰਾਜ ਕਿਰਪਾ ਕਰਨ।